ਸੋ ਨਮਸਤੇ, ਸਤਿ ਸ਼੍ਰੀ ਅਕਾਲ ਮੇਰੇ ਦੋਸਤੋ। So welcome back to my channel. And ਅੱਜ ਦਾ ਦਿਨ ਆ ਜੋ ਬਹੁਤ ਜ਼ਿਆਦਾ ਆਪਾਂ ਕਹਿ ਸਕਦੇ ਹੈਕਟਿਕ ਡੇ ਹੋਣ ਵਾਲਾ ਵਾ, ਉਧਰੋਂ ਹੈਕਟਿਕ ਡੇ ਹੋਣ ਵਾਲਾ ਵਾ, ਕਿਉਂਕਿ ਅੱਜ ਮੈਨੂੰ ਬਹੁਤ ਸਾਰੇ ਕੰਮ ਨੇ ਤੇ ਅੱਜ ਮੇਰੀ ਫਰੈਂਡ ਦੇ ਭਰਾ ਦੀ ਪੱਗ ਬੰਨ੍ਹਾਈ ਰਸਮ ਵੀ ਹੈ। ਸੋ ਉੱਥੇ ਵੀ ਜਾਣਾ ਵਾ। ਐਕਚੁਅਲੀ ਵੈਸੇ ਪਹਿਲਾਂ ਮੈਂ ਜਾਣਾ ਸੀਗਾ, ਬਟ ਹੁਣ ਟੀਚਰਸ ਨੇ ਇੰਨਾ ਜ਼ਿਆਦਾ ਕੰਮ ਦੇ ਦਿੱਤਾ ਵਾ, ਪ੍ਰੋਜੈਕਟ ਫਾਈਲ ਬਣਾਉਣੀ ਆ, ਲੈਬ ਮੈਨੂਅਲ ਬਣਾਉਣੀ ਆ, ਸਾਇੰਸ ਦੀ ਮੇਰੀ ਨੋਟਬੁੱਕ ਕੰਪਲੀਟ ਕਰਨ ਵਾਲੀ ਰਹਿੰਦੀ ਆ, ਮੈਥਸ ਦੀ ਵੀ ਰਹਿੰਦੀ ਆ, ਉਵੇਂ ਵੀ ਜਿਹੜੇ ਮੈਂ ਆਪਣੇ ਜੋ ਰੀਅਲ ਨੋਟਸ ਬਣਾਉਣੀ ਆ ਜੇ ਮੇਰੇ, ਉਹ ਵੀ ਰਹਿੰਦੇ ਨੇ, ਮੈਥਸ ਦੇ ਮੈਂ ਜੋ ਕੁਐਸਚਨ ਪ੍ਰੈਕਟਿਸ ਵੀ ਕਰਨੀ ਆ, ਹੋਰ ਵੀ ਬਥੇਰੇ ਸਾਰੇ ਕੰਮ ਨੇ।
हाँ, तो फिर तू तैयार क्यों हुई?
ਦੱਸ ਰਹੀ ਹਾਂ ਨਾ ਉਹੀ, ਤੇ ਬਹੁਤ ਸਾਰੇ ਕੰਮ ਨੇ, ਲੇਕਿਨ ਉਹਨੇ ਹੁਣ ਮੈਨੂੰ ਪਰਸਨਲੀ ਕਿਹਾ ਸੀਗਾ ਕਿ ਜੈਸਮੀਨ ਤੂੰ ਆਉਣਾ ਹੀ ਆਉਣਾ ਵਾ, ਸੋ ਮੈਂ ਸੋਚਿਆ ਚਲੋ ਚੱਲ ਪੈਂਦੇ ਹਾਂ, ਕੋਈ ਨਾ।
और इसने देखो क्या लिया है।
ਚੁੱਪ ਰਹਿ, ਠੀਕ ਹੈ। ਸੋ ਹੁਣ ਪਹਿਲਾਂ ਉੱਥੇ ਜਾ ਕੇ ਆਉਂਦੇ ਹਾਂ, ਉਸ ਤੋਂ ਬਾਅਦ ਆ ਕੇ ਸਾਰਾ ਕੰਮ ਕਰਨਾ ਵਾ, ਉਹ ਵੀ ਮੈਂ ਤੁਹਾਨੂੰ ਦਿਖਾਉਂਗੀ ਤੇ ਨਾਲ ਨਾਲ ਮੈਂ ਵੀਡੀਓ ਵੀ ਬਣਾਉਣੀ ਆ ਪ੍ਰੋਜੈਕਟ ਫਾਈਲ ਦੀ ਕਿਵੇਂ ਬਣਾ ਰਹੀ ਹਾਂ ਮੈਂ। ਸੋ ਸਾਰਾ ਕੰਮ ਆ, ਲੇਕਿਨ ਚਲੋ ਕੋਈ ਨਾ, ਪਹਿਲਾਂ ਉੱਥੇ ਜਾਂਦੇ ਹਾਂ, ਉੱਥੇ ਦਿਖਾਉਂਗੀ, ਉਹਦਾ ਫਿਰ ਮੈਂ ਤੁਹਾਨੂੰ ਅੱਜ ਦਾ ਜੋ ਕਰਨਾ ਉਹ ਦਿਖਾਉਂਗੀ। So let's go. ਸੋ ਸਭ ਤੋਂ ਪਹਿਲਾਂ ਅਸੀਂ ਆ ਗਏ ਸੀਗੇ ਦੁਕਾਨ ਦੇ ਉੱਤੇ ਗਿਫਟ ਲੈਣ ਦੇ ਲਈ। ਅਸੀਂ ਵੈਸੇ ਵੀ ਬਹੁਤ ਜ਼ਿਆਦਾ ਲੇਟ ਹੋ ਚੁੱਕੇ ਸੀਗੇ। 1 ਵਜੇ ਦਾ ਸੀਗਾ ਪ੍ਰੋਗਰਾਮ ਐਂਡ ਅਸੀਂ 12 ਵਜੇ ਗਿਫਟ ਲੈਣ ਜਾ ਰਹੇ ਸੀਗੇ। ਅਸੀਂ ਬਹੁਤ ਜ਼ਿਆਦਾ ਲੇਟ ਹੋ ਗਏ ਸੀ ਕਿਉਂਕਿ ਨਾ ਸਾਡੇ ਉੱਤੇ ਲੱਗਦੀ ਹੁੰਦੀ ਆ 26 ਜਨਵਰੀ ਦੀ ਸੇਲ ਐਂਡ ਉੱਥੇ ਇੰਨਾ ਜ਼ਿਆਦਾ ਰਸ਼ ਹੁੰਦਾ, that's why ਇੱਕ ਤਾਂ ਨਾ ਰਸ਼ 'ਚੋਂ ਨਿਕਲਣਾ ਬਹੁਤ ਔਖਾ ਹੈ ਤੇ ਸੈਕਿੰਡਲੀ ਫਿਰ ਅਸੀਂ ਅੰਦਰਲੀ ਮੰਡੀ ਆਏ ਸੀਗੇ ਕਿਉਂਕਿ ਬਾਹਰਲੀ ਮੰਡੀ ਸਾਡਾ ਘਰ ਹੈ ਤੇ ਉੱਥੇ ਹੀ ਸੇਲ ਲੱਗਦੀ ਹੁੰਦੀ ਹੈ। ਸੋ ਬਹੁਤ ਜ਼ਿਆਦਾ ਰਸ਼ ਸੀਗਾ ਤਾਂ ਪਹਿਲਾਂ ਇੱਧਰ ਆ ਕੇ ਲਿੱਤਾ ਗਿਫਟ ਐਂਡ then ਫਿਰ ਅਸੀਂ ਚਲੇ ਗਏ ਫਟਾਫਟ ਤੋਂ ਜਿੱਥੇ ਸੀਗਾ ਫੰਕਸ਼ਨ, ਉਹ ਲੋਕੇਸ਼ਨ 'ਤੇ ਪਹੁੰਚ ਕੇ ਫਟਾਫਟ ਤੋਂ ਜਾਂਦੇ ਪਏ ਸੀਗੇ। ਸੋ then ਅਸੀਂ ਆ ਗਏ ਸੀਗੇ ਲੋਕੇਸ਼ਨ 'ਤੇ ਜਿੱਥੇ ਅਸੀਂ ਆਉਣਾ ਸੀਗਾ ਤੇ ਹੁਣ ਇੱਥੇ ਚੱਲਦਾ ਪਿਆ ਸੀਗਾ ਕੀਰਤਨ। ਪਹਿਲਾਂ ਨਾ ਕੀ ਪਾਠ ਹੋਇਆ ਸੀਗਾ ਐਂਡ ਉਸ ਤੋਂ ਬਾਅਦ ਅਸੀਂ ਲੇਟ ਹੋ ਗਏ ਸੀਗੇ, that's why ਫਿਰ ਕੀਰਤਨ ਚੱਲਦਾ ਪਿਆ ਸੀਗਾ। ਉਸ ਤੋਂ ਬਾਅਦ ਖਤਮ ਹੋਇਆ ਤੇ ਫਿਰ ਹੋ ਜਾਂਦੀ ਹੈ ਰਸਮ ਸ਼ੁਰੂ, ਜਿਹਦੇ ਵਿੱਚ ਕੀ ਹੁੰਦਾ ਮੁੰਡੇ ਦੇ ਜੋ ਮਾਮੂ ਹੁੰਦੇ ਨੇ, ਉਹ I think so ਮਾਮੂ ਹੀ ਉਹ ਕਰਦੇ ਹੁੰਦੇ ਨੇ, ਪੱਗ ਨੂੰ ਬੰਨ੍ਹਦੇ ਹੁੰਦੇ ਨੇ, ਸ਼ਗਨ ਵਗੈਰਾ ਦਿੰਦੇ ਆ। ਸੋ ਉਹ ਇੱਥੇ ਚੱਲਦਾ ਪਿਆ ਸੀਗਾ ਤੇ ਮੈਂ ਬਹੁਤ ਜ਼ਿਆਦਾ ਇੰਟਰਸਟਿਡ ਸੀਗੀ ਕਿ ਕਿਸ ਤਰੀਕੇ ਦਾ ਹੁੰਦਾ, ਕਿਉਂਕਿ ਮੈਂ ਇਹੋ ਜਿਹੀ ਪਹਿਲੀ ਕਦੇ ਚੀਜ਼ ਦੇਖੀ ਨਹੀਂ ਸੀਗੀ। ਮੈਨੂੰ ਲੱਗਦਾ ਸੀਗਾ ਕਿ ਇਕੱਲੇ ਮੁੰਡੇ ਲਾਈਕ ਜਦੋਂ ਵੱਡੇ ਹੁੰਦੇ ਆ, ਆਪਣੇ ਆਪ ਹੀ ਪੱਗ ਬੰਨ੍ਹਣ ਲੱਗ ਜਾਂਦੇ ਆ। ਮੈਨੂੰ ਨਹੀਂ ਪਤਾ ਸੀਗਾ ਕਿ ਇਹੋ ਜਿਹਾ ਕੁਛ ਵੀ ਹੁੰਦਾ ਵਾ, ਕਿ ਇੱਕ ਰਸਮ ਹੁੰਦੀ ਹੈ ਪ੍ਰੋਪਰ, ਇਹੋ ਜਿਹਾ ਕੁਛ ਮੈਨੂੰ ਨਹੀਂ ਪਤਾ ਸੀਗਾ। ਬਟ ਚਲੋ ਹਾਂ, ਹੁਣ ਆਪਾਂ ਨੂੰ ਹਰ ਇੱਕ ਕਲਚਰ ਬਾਰੇ ਪਤਾ ਹੋਣਾ ਚਾਹੀਦਾ ਤੇ ਹੌਲੀ ਹੌਲੀ ਮੈਨੂੰ ਵੀ ਚੀਜ਼ਾਂ ਨੂੰ ਪਤਾ ਚੱਲਦੀਆਂ ਪਈਆਂ ਨੇ। ਸੋ ਮੈਨੂੰ ਬੜਾ ਹੀ ਮਜ਼ਾ ਆਇਆ ਇੱਥੇ ਆ ਕੇ, ਨਵੀਂ ਨਵੀਂ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਨੇ ਆਪਾਂ ਨੂੰ।
ਤੇ ਲਾਈਕ ਅਜੇ ਛੋਟਾ ਵਾ ਤਾਂ ਚੰਗੀ ਤਰ੍ਹਾਂ ਪੱਗ ਨਹੀਂ ਬੰਨੀ ਗਈ ਸੀ ਆਬਵੀਅਸਲੀ, ਹੈ ਨਾ ਕਿ ਇਹਦਾ ਸਿਰ ਵੀ ਛੋਟਾ ਹੀ ਹੋਊਗਾ, ਸੋ ਚੰਗੀ ਤਰ੍ਹਾਂ ਨਹੀਂ ਬੰਨੀ ਗਈ ਸੀਗੀ ਲੇਕਿਨ ਯਾ। ਸੋ ਉਸ ਤੋਂ ਬਾਅਦ ਫਿਰ ਸਾਰਿਆਂ ਨੇ ਲਾਈਕ ਐਵੇਂ ਆ ਕੇ ਫੋਟੋਜ਼ ਵਗੈਰਾ ਖਿਚਾਉਂਦੇ ਪਏ ਸੀਗੇ। ਹੁਣ ਅਸੀਂ ਬਸ ਚੱਲੇ ਆ ਘਰੇ ਨੂੰ।
ਦੇਖ ਹੁਣ ਕਿੰਨਾ ਬੰਦੀ ਰਹਿੰਦੀ।
ਹੋ ਗਿਆ, ਹੋ ਗਿਆ, ਬਸ ਜਾਵਾਂ ਹੀ ਘਰੇ ਤੇ ਕੰਮ ਕੁਮ ਕਰਾਂਗੇ। ਤੇ ਅੱਜ ਹੈਗਾ 26 ਜਨਵਰੀ। ਹਾਂ, ਤਾਂ ਅੱਜ ਹੈਗੇ 26 ਜਨਵਰੀ, ਤਾਂ ਰਸ਼ ਵੀ ਬਹੁਤ ਜ਼ਿਆਦਾ ਕਿਉਂਕਿ ਸਾਡੇ ਤੇ ਸੇਲ ਲੱਗਦੀ ਹੁੰਦੀ ਆ ਨਾ, ਤਾਂ ਪੂਰਾ ਇਹਨਾਂ ਦਾ ਰਸ਼ ਆ, ਟਾਈਮ ਵੀ ਲੱਗ ਜਾਣਾ ਘਰ ਜਾਂਦੇ ਜਾਂਦੇ। ਤਾਂ ਚੱਲਦੇ ਆ ਤੇ ਉਹਦਾ ਫਿਰ ਕੰਮ ਵੀ ਕਰਨਾ, ਤਾਂ ਉਹ ਵੀ ਦੇਖਿਓ ਤੁਸੀਂ। Let's go. ਸੋ ਫਟਾਫਟ ਤੋਂ ਕੱਢ ਲਈ ਸਕੂਟੀ ਤੇ ਹੁਣ ਬਸ ਜਾਂਦੇ ਆ ਘਰੇ। ਵੈਸੇ ਤਾਂ ਨਾ ਕਿ ਇੱਥੋਂ ਦੀ ਘਰੇ ਜਾਣ ਦੇ ਵਿੱਚ ਬਸ 10 ਮਿੰਟ ਦਾ ਰਸਤਾ, ਲੇਕਿਨ ਸਾਨੂੰ ਅੱਧਾ ਘੰਟਾ ਲੱਗ ਗਿਆ ਕਿਉਂਕਿ ਸੇਲ ਸੀਗੀ ਤੇ ਸੀਗਾ ਵੀ 26 ਜਨਵਰੀ ਦੀ ਲਾਈਕ ਮੇਨ ਡੇ ਸੀਗਾ, ਸੋ ਇੰਨਾ ਜ਼ਿਆਦਾ ਰਸ਼ ਸੀਗਾ। ਲੇਕਿਨ ਮੈਨੂੰ ਸੇਲ ਵਗੈਰਾ ਬਿਲਕੁਲ ਨਹੀਂ ਪਸੰਦ, ਬਟ ਫਾਈਨਲੀ ਅਸੀਂ ਆ ਗਏ ਸੀ ਹੁਣ ਘਰੇ ਤੇ ਹੁਣ ਬਸ ਕਰਨਾ ਮੈਂ ਕੰਮ ਆਪਣਾ। ਸੋ ਫਾਈਨਲੀ ਮੈਂ ਘਰੇ ਆ ਚੁੱਕੀ ਹਾਂ। ਹਾਂ, ਸੋ ਫਾਈਨਲੀ ਮੈਂ ਘਰੇ ਆ ਚੁੱਕੀ ਹਾਂ। ਸੋ ਹੁਣ ਆਪਾਂ ਕਰਨੀ ਹੈ ਸਭ ਤੋਂ ਪਹਿਲਾਂ ਕੰਪਲੀਟ ਆਪਣੀ ਇਸੀ, ਹਾਂ, ਪ੍ਰੋਜੈਕਟ ਫਾਈਲ, ਕਿਉਂਕਿ ਉਹ ਤੋਂ ਜ਼ਿਆਦਾ ਜ਼ਰੂਰੀ ਹੈ ਤੇ ਉਹਨੂੰ ਮੰਡੇ ਨੂੰ ਸਬਮਿਟ ਕਰਨਾ ਹੈ। ਤੇ ਮੈਮ ਨੇ ਸਾਨੂੰ ਕਿਹਾ, ਸਾਨੂੰ ਮੈਮ ਨੇ ਨਾ ਵੈਡਨਸਡੇ ਨੂੰ ਦੱਸਿਆ ਕਿ ਤੁਸੀਂ ਪ੍ਰੋਜੈਕਟ ਫਾਈਲ ਨੂੰ ਕੰਪਲੀਟ ਕਰਕੇ ਲੈ ਕੇ ਆਉਣਾ ਹੈ। ਕਹਿੰਦੇ ਇਹ ਵਾਲੇ ਹਫਤੇ ਦੇ ਵਿੱਚ ਕੰਪਲੀਟ ਕਰ ਲਿਓ, ਮਤਲਬ ਕੀ ਬਣਦਾ ਕਿ ਆਪਣਾ ਵੈਡਨਸਡੇ ਤੋਂ ਲੈ ਕੇ ਨੈਕਸਟ ਵੈਡਨਸਡੇ ਨੂੰ ਸਬਮਿਟ ਕਰਨੀ ਹੈ। ਸਾਨੂੰ ਸਾਡੇ ਮੈਮ ਨੇ ਕਿਹਾ ਕਿ ਵੈਡਨਸਡੇ ਨੂੰ ਤੁਹਾਨੂੰ ਦੱਸਤਾ, ਸੈਟਰਡੇ ਨੂੰ ਮੈਨੂੰ ਦੇ ਦਿਓ। ਸੋ ਚਲੋ ਹੁਣ ਤਾਂ ਸੰਡੇ ਹੈ ਤੇ ਕੱਲ੍ਹ ਸੀਗਾ ਸਾਡੇ ਸਕੂਲ ਦੇ ਵਿੱਚ ਰਿਪਬਲਿਕ ਡੇ ਦਾ ਫੰਕਸ਼ਨ, ਤਾਂ ਪੂਰਾ ਦਿਨ ਉਹਦੇ ਵਿੱਚ ਨਿਕਲ ਗਿਆ, ਕੋਈ ਪੀਰੀਅਡ ਨਹੀਂ ਲੱਗਿਆ, ਕੋਈ ਪੜ੍ਹਾਈ ਨਹੀਂ ਹੋਈ, ਤਾਂ ਕਰਕੇ ਬਹੁਤ ਜ਼ਿਆਦਾ ਮਜ਼ਾ ਆਇਆ ਸਕੂਲੇ। ਸੋ ਹੁਣ ਮੰਡੇ ਨੂੰ ਮਤਲਬ ਕਿ ਕੱਲ੍ਹ ਸਬਮਿਟ ਕਰਨੀ ਹੈ ਮੈਂ, ਤਾਂ ਦੇਖਦੇ ਹਾਂ ਕਿ ਕੰਪਲੀਟ ਹੋ ਪਾਉਂਦੀ ਹੈ ਨਹੀਂ। ਵੈਸੇ ਤਾਂ ਮੇਰਾ ਕੱਲ੍ਹ ਜਾਣ ਦਾ ਮਨ ਨਹੀਂ ਆ ਕਿਉਂਕਿ ਮੇਰੀ ਬੈਸਟ ਫਰੈਂਡ ਆ ਨਹੀਂ ਰਹੀ ਸਕੂਲ, ਉਹ ਵੀ ਬੇਫਾਲਤੂ ਛੁੱਟੀ ਮਾਰ ਰਹੀ ਹੈ। ਤਾਂ ਮੈਂ ਕਿ ਸੋਚ ਰਹੀ ਹਾਂ ਮੇਰਾ ਵੀ ਨਹੀਂ ਮਨ ਕਰ ਰਿਹਾ, ਮੈਂ ਕੀ ਕਰੂੰਗੀ, ਕਿਉਂਕਿ ਸਾਡੀ ਕਲਾਸ 'ਚ ਕੀ ਆ ਕਿ ਟੀਚਰਸ ਐਵੇਂ ਬਿਠਾਉਂਦੇ ਆ, ਪਹਿਲਾਂ ਲਾਈਕ ਦੋ ਗਰਲਸ ਬੈਠੀਆਂ ਨੇ, ਫਿਰ ਪਿੱਛੇ ਵਾਲੇ ਬੈਂਚ 'ਤੇ ਬੋਆਏਜ਼, ਫਿਰ ਐਵੇਂ ਗਰਲਸ ਬੋਆਏਜ਼ ਕਰਕੇ ਬਿਠਾਇਆ ਹੋਇਆ ਵਾ। ਤੇ ਨਾ ਮੇਰੀ ਬੈਸਟ ਫਰੈਂਡ ਆ ਰਹੀ, ਹੁਣ ਮੈਂ ਲਾਈਕ ਬੋਰ ਹੀ ਹੋਊਂਗੀ, ਨਾ ਮੇਰੇ ਪਿੱਛੇ ਕੋਈ ਹੋਰ ਕੁੜੀ ਹੈਗੀ ਆ। That's why ਮੇਰਾ ਵੀ ਨਹੀਂ ਮਨ ਕਰ ਰਿਹਾ। ਇਸ ਲਈ ਮੇਰਾ ਇੱਕ ਪਲਾਨ ਆ ਰਿਹਾ ਵਾ ਕਿ ਕਿਉਂ ਨਾ ਮੈਂ ਪ੍ਰੋਜੈਕਟ ਫਾਈਲ ਹੀ ਥੋੜ੍ਹਾ ਲੇਟ ਬਣਾ ਲਵਾਂ ਜਾਂ ਹੌਲੀ ਹੌਲੀ ਬਣਾਵਾਂ, ਤਾਂ ਕਰਕੇ ਮੰਮਾ ਨੂੰ ਛੁੱਟੀ ਕਰਾ ਦੇਣ। ਲੇਕਿਨ ਮੈਨੂੰ ਪਤਾ ਮੰਮਾ ਨੇ ਨਹੀਂ ਕਰਾਉਣੀ, ਲੇਕਿਨ ਚਲੋ ਦੇਖਦੇ ਹਾਂ, ਬਣਾਉਣੀ ਤਾਂ ਹੋਊਗੀ ਹੀ। ਸੋ ਫਟਾਫਟ ਤੋਂ ਬਣਾਉਂਦੇ ਹਾਂ ਆਪਾਂ ਪ੍ਰੋਜੈਕਟ ਫਾਈਲ। ਤੇ ਇਹਦੀ ਮੈਂ ਅਲੱਗ ਇੱਕ ਮਿੰਟ, ਦੋ ਵੀਡੀਓਜ਼ ਚੱਲਦੀ ਪਈ ਨੇ, ਇੱਕ ਤਾਂ ਆਹ ਵਾਲੀ, ਇੱਕ ਬਣਦੀ ਵੀ ਹੈ ਮੇਰੀ ਦੂਜੀ ਵੀਡੀਓ ਜਿਹਦੇ ਵਿੱਚ ਮੈਂ ਤੁਹਾਨੂੰ ਪ੍ਰੋਜੈਕਟ ਫਾਈਲ ਪ੍ਰੋਪਰ ਦਿਖਾਊਂਗੀ, ਠੀਕ ਹੈ। ਸੋ ਉਹ ਵਾਲੀ ਵੀਡੀਓ ਵੀ ਜ਼ਰੂਰ ਤੋਂ ਦੇਖਿਓ। ਸੋ ਚਲੋ ਫਟਾਫਟ ਸ਼ੁਰੂ ਕਰ। Then ਫਿਰ ਮੈਂ ਫਟਾਫਟ ਤੋਂ ਆਪਣੀ ਫਾਈਲ ਨੂੰ ਬਣਾਉਣਾ ਸ਼ੁਰੂ ਕਰ ਦਿੰਦੀ ਹਾਂ। ਤੇ ਇੱਥੇ ਮੈਂ ਬੋਲਦੀ ਪਈ ਹਾਂ ਕਿਉਂਕਿ ਮੈਂ ਦੂਜੀ ਵੀਡੀਓ ਦੀ ਨਾਲ ਨਾਲ ਰਿਕਾਰਡਿੰਗ ਕਰਦੀ ਪਈ ਹਾਂ, ਤੇ ਵੀਡੀਓ ਬਣਾਉਣਾ ਨਾ ਥੋੜ੍ਹਾ ਔਖਾ ਕੰਮ ਹੁੰਦਾ ਵਾ, ਲਾਈਕ ਆਪਾਂ ਦੋ ਦੋ ਵੀਡੀਓ ਦੀ ਨਾਲ ਨਾਲ ਸ਼ੂਟਿੰਗ ਕਰ ਦਿੰਦੇ ਹਾਂ ਤਾਂ ਟਾਈਮ ਬਹੁਤ ਜ਼ਿਆਦਾ ਲੱਗ ਜਾਂਦਾ ਵਾ। ਦੇ ਕਹਿਣਾ ਹੀ ਸੌਖਾ ਹੈ ਲੇਕਿਨ ਕਰਨਾ ਬਹੁਤ ਔਖਾ ਵਾ। ਐਂਡ ਅਗਰ ਤੁਸੀਂ ਚਾਹੁੰਦੇ ਹੋ ਕਿ ਪ੍ਰੋਪਰ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਇਹ ਤੋਂ ਬਾਅਦ ਮੈਂ ਨੈਕਸਟ ਵੀਡੀਓ ਪਾਉਂਗੀ ਇਹਦੀ, ਤਾਂ ਉਹ ਜ਼ਰੂਰ ਤੋਂ ਜਾ ਕੇ ਦੇਖ ਲਿਓ ਤੁਸੀਂ।
ਸੋ ਫਾਈਨਲੀ ਮੇਰਾ ਕੰਮ ਕੰਪਲੀਟ ਨਹੀਂ ਹੋਇਆ ਐਜ਼ ਯੂਜ਼ੁਅਲ।
ਇੰਨੀ ਕੁ ਬਣੀ ਆ ਫਾਈਲ ਤੇ ਇਹਨੂੰ ਚੁਕਾਉਣਾ ਵਾ, ਠੀਕ ਹੈ। ਸੋ ਅਜੇ ਇੰਨੀ ਕੁ ਬਣੀ ਆ ਤੇ ਅਜੇ ਵੱਜੇ ਨੇ 5:30 ਹੋ ਚੁੱਕੇ ਨੇ ਐਂਡ 2:30 ਵਜੇ ਅਸੀਂ ਆਏ ਸੀਗੇ ਉੱਥੋਂ ਦੀ, ਜੋ ਮੇਰੀ ਫਰੈਂਡ ਦੇ ਫੰਕਸ਼ਨ ਸੀਗਾ ਉੱਥੋਂ ਦੀ ਆਏ ਸੀਗੇ। ਤੇ ਹੁਣ ਬਸ ਕੁਛ ਕਿੰਨੇ ਘੰਟੇ, 3 ਘੰਟੇ ਹੋ ਗਏ, ਨਹੀਂ ਹਾਂ ਆਈ ਮੀਨ ਹੋ ਚੁੱਕਿਆ ਟਾਈਮ ਬਹੁਤ ਜ਼ਿਆਦਾ। ਤੇ ਇੰਨਾ ਕੁ ਹੀ ਬਣਿਆ ਵਾ ਤੇ ਇੰਨੇ ਕੁ ਨੂੰ ਹੀ ਇੰਨਾ ਜ਼ਿਆਦਾ ਟਾਈਮ ਲੱਗ ਗਿਆ ਕਿਉਂਕਿ ਨਾਲ ਨਾਲ ਵੀਡੀਓ ਬਣਾਉਣੀ ਹੁੰਦੀ ਹੈ ਨਾ, that's why. ਕਹਿਣਾ ਸੌਖਾ ਵਾ ਕਿ ਨਾਲ ਵੀਡੀਓ ਵੀ ਬਣਾਉਣੀ ਹੈ, ਜਸਟ ਆਪਾਂ ਤਾਂ ਬਟਨ ਔਨ ਕਰਨਾ ਹੁੰਦਾ, ਬਾਕੀ ਲੋਕ ਕਹਿੰਦੇ, ਲੇਕਿਨ ਫਿਰ ਵੀ ਬਹੁਤ ਜ਼ਿਆਦਾ ਟਾਈਮ ਲੱਗਦਾ ਵਾ। ਸੋ ਹੁਣ ਮੇਰੀ ਗਰਦਨ ਦੁਖਣ ਲੱਗ ਗਈ ਕਿਉਂਕਿ ਮੈਂ ਝੁੱਕ ਕੇ ਕੰਮ ਕਰਦਾ ਹਾਂ ਤਾਂ ਗਰਦਨ ਆਬਵੀਅਸਲੀ ਦੁਖਦੀ ਆ। ਐਂਡ ਲੈਬ ਮੈਨੂਅਲ ਦਾ ਕੰਮ ਤਾਂ ਮੈਂ ਅਜੇ ਨਹੀਂ ਕਰਨ ਲੱਗੀ ਕਿਉਂਕਿ ਉਹ ਅਨਪ੍ਰੋਡਕਟਿਵ ਕੰਮ ਆ ਤੇ ਉਹਨੂੰ ਰਾਤ ਨੂੰ ਕਰਾਂਗੇ ਆਪਾਂ, ਦੇਖਿਆ ਜਾਊਗਾ। ਹੁਣ ਮੈਂ ਆਪਣਾ ਬਸ ਪੜ੍ਹਨ ਲੱਗੀ ਹਾਂ ਸਾਇੰਸ ਦਾ, ਕਿਉਂਕਿ ਸਾਇੰਸ ਕੀ ਦੱਸਾਂ, ਮੇਰੇ ਨੋਟਸ ਕੰਪਲੀਟ ਕਰਨ ਰਹਿੰਦੇ ਆ ਸੱਚੀ। ਸਾਇੰਸ ਦਾ ਹੁਣ ਜਿਹੜੇ ਮੈਂ ਰੀਅਲ ਨੋਟਸ ਆਪਣੇ ਬਣਾਉਣੀ ਆ ਉਹ ਬਣਾਉਣੇ ਆ, ਸਕੂਲ ਵਾਲਿਆਂ ਨੂੰ ਦੇਖਿਆ ਜਾਊਗਾ, ਕੱਲ੍ਹ ਦੇਖਾਂਗੇ, ਹੋਰ ਕੀ ਗਾਲਾਂ ਖਾ ਲਾਂਗੇ ਮੈਮ ਤੋਂ, ਠੀਕ ਹੈ। ਸੋ ਅਗਰ ਮੈਂ ਤੁਹਾਨੂੰ ਆਪਣੇ ਸਿਲੇਬਸ ਦੀ ਗੱਲ ਕਰਾਂ, ਕਿਉਂਕਿ ਮੇਰੇ 19 ਡੇਜ਼ ਰਹਿ ਚੁੱਕੇ ਆ ਬਸ ਪੇਪਰ ਨੂੰ। ਸੋ ਮੈਥ ਤਾਂ ਮੇਰਾ ਸਾਰਾ ਸਿਲੇਬਸ ਕੰਪਲੀਟ ਹੈ, ਬਟ ਹਾਂ ਮੈਨੂੰ ਜਿਹੜਾ ਫਰਸਟ ਐਂਡ ਸੈਕਿੰਡ ਚੈਪਟਰ ਦਿਮਾਗ 'ਚੋਂ ਬਾਹਰ ਹੈ ਸੱਚੀ ਦੱਸਾਂ। ਲਾਈਕ ਮੈਂ ਨਾ ਪੁੱਠੀ ਕੁੜੀ ਹਾਂ। ਅਗਰ ਬੱਚਿਆਂ ਨੂੰ ਨਾ ਕਿ ਮੈਥਸ ਦੇ ਵਿੱਚ ਅਗਰ 9th math ਦੀ ਗੱਲ ਕਰੀਏ ਆਪਾਂ, ਤਾਂ ਬੱਚਿਆਂ ਨੂੰ ਕਿਹੜਾ ਚੈਪਟਰ ਔਖਾ ਲੱਗਦਾ? ਟਰਾਇੰਗਲ, ਕੁਆਡਰੀਲੇਟਰਲ, ਸਰਕਲ ਹੋ ਗਿਆ, ਸਰਫੇਸ ਏਰੀਆ ਐਂਡ ਵੋਲਿਊਮ ਹੋ ਗਿਆ, ਹਾਂ ਠੀਕ ਹੈ, ਇਹ ਚੈਪਟਰਸ ਔਖੇ ਲੱਗਦੇ ਆ। ਇਹ ਮੇਰੇ ਫੇਵਰੇਟ ਚੈਪਟਰਸ ਨੇ, ਮੈਨੂੰ ਬਹੁਤ ਈਜ਼ੀ ਚੈਪਟਰਸ ਨੇ, ਮੈਨੂੰ ਔਖੇ ਲੱਗਦੇ ਆ real number, I think so ਪਹਿਲੇ ਚੈਪਟਰ ਦਾ ਨਾਮ ਮੈਨੂੰ ਨਾਮ ਨਹੀਂ ਯਾਦ ਹੈਗਾ, ਇੱਕ ਪਹਿਲਾ ਚੈਪਟਰ ਅਤੇ ਇੱਕ ਦੂਜਾ ਪੋਲੀਨੋਮੀਅਲ। ਇਹਨਾਂ ਦੇ ਜਿਸ ਹਿਸਾਬ ਦੇ ਕੁਐਸਚਨਸ ਆਉਂਦੇ ਨੇ ਮੇਰੇ ਦਿਮਾਗ ਹਿਲਾ ਦਿੰਦੇ ਨੇ। ਪਤਾ ਨਹੀਂ ਕਿ ਜਿਹੜੀ ਆਪਣੀ ਉੱਤੇ ਪਾਵਰਸ ਹੁੰਦੀਆਂ ਨੇ ਉਹਦੀ ਵੈਲਿਊ ਕੱਢੋ, ਕੀ ਮੈਨੂੰ ਤਾਂ ਕੋਈ ਨਹੀਂ ਪੱਲੇ ਪੈਂਦਾ।
ਸੋ ਪੜ੍ਹਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਆਪਣੇ ਸਟੱਡੀ ਟੇਬਲ ਨੂੰ ਕਰ ਦਾਂਗੇ ਕਲੀਨ, ਕਿਉਂਕਿ ਕਰਾਫਟਿੰਗ ਕਰਨ ਤੋਂ ਬਾਅਦ ਟੇਬਲ ਪੂਰੇ ਲਾਈਕ ਗਾਹ ਪੈ ਜਾਂਦਾ ਹੁੰਦਾ ਵਾ ਟੇਬਲ 'ਤੇ, ਤਾਂ ਸਭ ਤੋਂ ਪਹਿਲਾਂ ਉਹਨੂੰ ਸਾਫ਼ ਕਰਨਾ ਵੀ ਜ਼ਰੂਰੀ ਆ। ਅਤੇ ਇਸ ਟਾਈਮ 'ਤੇ ਮੈਂ ਨਾ ਪੂਰੀ ਥੱਕ ਚੁੱਕੀ ਸੀ, ਕਿਉਂਕਿ ਇੰਨਾ ਟਾਈਮ ਆਪਾਂ ਚਾਹੇ ਮੰਨਿਆ ਮੈਂ ਕਰਾਫਟਿੰਗ ਕੀਤੀ, ਲੇਕਿਨ ਫਿਰ ਵੀ ਬੰਦਾ ਥੱਕ ਤਾਂ ਜਾਂਦਾ ਹੀ ਆ। ਗਰਦਨ 'ਚ ਇੰਨੀ ਜ਼ਿਆਦਾ ਦਰਦ ਹੋ ਰਿਹਾ ਸੀਗਾ, ਲੇਕਿਨ ਕੀ ਕਰ ਸਕਦੇ ਹਾਂ, ਕਿਉਂਕਿ ਬੈਕਲੌਗ ਬਣਿਆ ਹੋਇਆ ਵਾ ਇੱਕ ਤਰੀਕੇ ਦਾ, ਮੇਰਾ ਕੰਮ ਤਾਂ ਚਲੋ ਹੁਣ ਕਰਨਾ ਹੀ ਪਊਗਾ। ਸੋ ਸਭ ਤੋਂ ਪਹਿਲਾਂ ਮੈਂ ਕਲੀਨ ਕੀਤਾ ਅਤੇ ਬਿਨਾਂ ਸਾਫ਼ ਕੀਤੇ ਨੂੰ ਮੈਂ ਰਹਿ ਵੀ ਨਹੀਂ ਸਕਦੀ, ਨਹੀਂ ਤਾਂ ਮੈਨੂੰ ਨਾ ਕੁਛ ਹੁੰਦਾ ਰਹਿੰਦਾ ਅੰਦਰੋਂ ਦੀ ਕਿ ਯਾਰ ਕਿੰਨਾ ਗਾਹ ਪਿਆ ਹੋਇਆ, ਪਹਿਲਾਂ ਇਹਨੂੰ ਚੁੱਕ ਦੇ। ਸੋ ਇੱਕ ਚੁੱਕ ਕੀਤਾ ਐਂਡ ਫਾਈਨਲੀ ਮੈਂ ਬੈਠ ਗਈ ਸੀਗੀ ਆਪਣਾ ਪੜ੍ਹਨ ਦੇ ਲਈ। ਸਭ ਤੋਂ ਪਹਿਲਾਂ ਮੈਂ ਆਪਣਾ ਸਾਰਾ ਪਿਛਲਾ ਰਿਵਾਈਜ਼ ਕੀਤਾ, ਕਿਉਂਕਿ ਨਾ ਅਗਲਾ ਚੈਪਟਰ ਕਹਿਤਾ, ਸੌਰੀ, ਅੱਗੇ ਕੁਛ ਵੀ ਕਰਨ ਤੋਂ ਪਹਿਲਾਂ ਨਾ ਇੱਕ ਵਾਰੀ ਮੈਂ ਪਿਛਲਾ ਸਾਰਾ ਰਿਵਾਈਜ਼ ਕਰ ਲੈਂਦੀ ਹੁੰਦੀ ਹਾਂ ਤਾਂ ਕਿ ਮੈਨੂੰ ਯਾਦ ਰਵੇ, ਕਿਉਂਕਿ ਮੈਂ ਕਰਦੀ ਪਈ ਹਾਂ ਫਿਜ਼ਿਕਸ ਅਤੇ ਮੈਨੂੰ ਫਿਜ਼ਿਕਸ ਦੇ ਵਿੱਚ ਨਾ ਥੋੜ੍ਹਾ ਡਾਊਟ ਰਹਿੰਦਾ ਵਾ, ਆਉਂਦੀ ਮੈਨੂੰ ਸਾਰਾ ਹੀ ਹੁੰਦੀ ਆ, ਬਟ ਨਾ ਮੈਨੂੰ ਐਵੇਂ ਲੱਗਦਾ ਕਿ ਫਿਜ਼ਿਕਸ ਦੇ ਵਿੱਚ ਬਹੁਤ ਸਾਰੇ ਕਨਸੈਪਟਸ ਨੇ ਕਿ ਜੋ ਮੈਂ ਭੁੱਲ ਸਕਦੀ ਹਾਂ, ਜਾਂ ਫਿਰ ਮੈਨੂੰ ਐਵੇਂ ਲੱਗਦਾ ਕਿ ਮੇਰੇ ਦਿਮਾਗ 'ਚ ਸਾਰਾ ਕੁਛ ਮਿਕਸ ਹੋ ਰਿਹਾ ਵਾ। ਜਦੋਂ ਵੀ ਕੁਛ ਵੀ ਨਾ ਦਿਮਾਗ ਦੇ ਵਿੱਚ ਮਿਕਸ ਹੋ ਰਿਹਾ ਹੋਵੇ ਨਾ, ਕੁਛ ਸਮਝ ਨਾ ਆ ਰਿਹਾ ਹੋਵੇ, ਅਗਰ ਤੁਸੀਂ ਔਨਲਾਈਨ ਪੜ੍ਹਦੇ ਹੋ ਤਾਂ ਵੀਡੀਓ ਨੂੰ ਉੱਥੇ ਹੀ ਰੋਕ ਦਿਓ, ਅਗਰ ਤੁਸੀਂ ਔਫਲਾਈਨ ਪੜ੍ਹਦੇ ਹੋ ਤਾਂ ਅੱਗੇ ਆਪਣੇ ਟੀਚਰ ਨੂੰ ਕਹਿ ਦਿਓ ਕਿ ਮੈਮ ਅੱਗੇ ਨਾ ਪੜ੍ਹਾਓ, ਕਿਉਂਕਿ ਨਾ ਇੱਕ ਵਾਰ ਸਾਰਾ ਪਿੱਛੇ ਰਿਵਾਈਜ਼ ਕਰ ਲਿਆ ਕਰੋ। ਇਹ ਨਾਲ ਕੀ ਆ, ਆਪਣਾ ਦਿਮਾਗ ਨੂੰ ਇੱਕ ਵਾਰ ਕਲੈਰਿਟੀ ਮਿਲ ਜਾਂਦੀ ਆ। ਮੈਂ ਐਵੇਂ ਹੀ ਕਰਦੀ ਹੁੰਦੀ ਹਾਂ। ਉਸ ਤੋਂ ਬਾਅਦ ਸਾਡੇ ਘਰ ਦੇ ਜ਼ੋਰ ਸ਼ੋਰ ਨਾਲ ਚੱਲਦੀ ਪਈਆਂ ਨੇ ਗਜਰੇਲੇ ਦੀ, ਗਜਰੇਲਾ ਬਣਦਾ ਪਿਆ, ਉਹ ਪਿੰਨੀਆਂ ਦੀ ਸ਼ੇਪ ਦੇ ਵਿੱਚ, ਡੈਡਾ ਦੀ ਰੈਸਪੀ ਹੈ। ਅਚਾਨਕ ਅੱਜ ਡੈਡਾ ਨੂੰ ਹੋਇਆ ਕਿ ਚਲੋ ਬਈ ਅੱਜ ਨਾ ਕਿ ਗਜਰੇਲੇ ਦੀ ਪਿੰਨੀਆਂ ਬਣਾਉਂਦੇ ਆ, ਤਾਂ ਕਿਚਨ 'ਚ ਵੜ ਗਏ ਸੀਗੇ ਤੇ ਸਾਰੇ।
ਕੀ ਬਣਾ ਰਹੇ ਹੋ? ਪੰਜੀਰੀ ਬਣਾ ਰਹੇ ਹੋ?
ਜੀ।
It's a mixture of panjiri, gajra and
ਓਏ, ਆ ਕੜਾਹ ਦੀ ਖੁਸ਼ਬੂ ਕਿੱਥੋਂ ਦੀ ਆ ਰਹੀ ਆ?
khoa.
ਹਾ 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 ਹਾ, ਕੜਾਹ ਦੀ।
ਕੜਾਹ ਲੱਗਦਾ।
ਗਜਰੇਲਾ ਨਾ ਹੈਗਾ ਤਾਂ ਇਹ ਗਜਰੇਲਾ, ਲੇਕਿਨ ਕੜਾਹ ਜੈਸੇ ਖੁਸ਼ਬੂ।
ਇਹ ਕੜਾਹ ਤੇ ਗਜਰੇਲੇ ਦਾ ਮਿਕਸਚਰ ਆ ਉਹ ਤੇ। ਪਹਿਲਾਂ ਕੜਾਹ ਬਣੂਗਾ, ਫਿਰ ਗਜਰੇਲਾ ਹੋਊਗਾ, ਫਿਰ ਉਹਦੇ ਲੱਡੂ ਬਣਾ ਕੇ ਦਵਾਂਗੇ ਤੈਨੂੰ।
ਹੈ।
ਉਹ ਦੇਖੀ ਕਿੰਨੇ ਟੇਸਟ ਲੱਗਣਗੇ।
ਹਾਏ ਹਾਏ।
ਮੋਏ ਮੋਏ ਕਰ ਦੇਣਾ ਅੱਜ ਆਪਾਂ।
ਖਿਚੜੀ ਬਣਵਾ ਰਹੇ ਤੇਰਾ ਪਿਓ ਖਿਚੜੀ।
ਮੋਏ ਮੋਏ।
ਹੈ।
ਵਾਹ।
ਬਣਾਣਾ ਗਜਰੇਲਾ, ਪਵਾਣਾ ਵਿੱਚ ਆਟਾ।
ਸੋ ਫਾਈਨਲੀ ਫਰੈਂਡਸ, ਹੁਣ ਮੇਰਾ ਸਾਇੰਸ ਤੇ ਸਾਊਂਡ ਚੈਪਟਰ ਦੇ ਨੋਟਸ ਫਾਈਨਲੀ ਬਣ ਚੁੱਕੇ ਨੇ ਤੇ ਬਹੁਤ ਹੀ ਜ਼ਿਆਦਾ ਵਧੀਆ ਨੋਟਸ ਬਣੇ ਨੇ। ਫਾਈਨਲੀ ਚੈਪਟਰ ਖਤਮ ਹੈ।
ਅਰੇ ਯਾਰ ਤੂੰ
ਬਹੁਤ ਜ਼ਿਆਦਾ ਦਿਨਾਂ ਦਾ ਅਟਕਿਆ ਹੋਇਆ ਸੀਗਾ ਮੇਰਾ, ਨੋਟਸ ਹੀ ਨਹੀਂ ਬਣਦੇ ਪਏ ਸੀਗੇ। ਫਾਈਨਲੀ ਖਤਮ ਹੋ ਗਿਆ। ਹੁਣ ਮੈਂ ਰੈਸਟ ਲੈ ਰਹੀ ਹਾਂ ਔਰ ਮੈਂ ਅੱਗੇ ਕੁਝ ਨਹੀਂ ਕਰਨਾ। ਦੇਖ ਲੈਣੇ ਫਾਈਲ ਦਾ, ਅਗਰ ਮੈਂ ਮਨ ਕੀਤਾ ਬਣਾ ਲੂੰ ਤਾਂ ਛੱਡ ਪਰਾਂ। ਐਂਡ ਲੈਮਨ, ਮੈਂ ਸੁਬਾਹ ਮੈਂ ਤੁਹਾਨੂੰ ਦੱਸਿਆ ਹੋਇਆ ਵਾ ਕਿ 6 ਵਜੇ ਉੱਠਦੀ ਹਾਂ ਮੈਂ। ਕਿਉਂ ਉੱਠਦੀ ਹਾਂ, ਬਾਅਦ 'ਚ ਦੱਸੂੰਗੀ, ਠੀਕ ਹੈ?
ਮੈਂ ਦੱਸਦਾ।
ਚੁੱਪ ਕਰ, ਮਨ ਰੱਖ ਆਪਣਾ। ਤੇ 6 ਵਜੇ ਉੱਠਦੀ ਹਾਂ ਤਾਂ ਮੈਂ ਉਦੋਂ ਦੋ ਤਿੰਨ ਐਕਸਪੈਰੀਮੈਂਟ, ਕਿਸ਼ ਨਾ ਕਰ, ਦੋ ਤਿੰਨ ਐਕਸਪੈਰੀਮੈਂਟ ਮੈਂ ਉਦੋਂ ਕਰ ਲੂੰਗੀ, ਹੌਲੀ ਹੌਲੀ ਕਰ ਲੂੰਗੀ।
ਠੀਕ ਆ, ਦੇ ਆ ਦੇ।
ਹੋਰ ਕੀ, ਮੈਮ ਨੂੰ ਕਹਿਣਾ ਕਿ ਮੈਮ ਨਹੀਂ ਕੰਪਲੀਟ ਹੋ ਰਹੀ।
ਆ ਦੀਦੀ, ਮੈਂ ਕਰੂੰਗਾ।
ਇਹਦੇ ਨਾਲ ਕਿਸ਼ ਗੰਦਾ ਕਿੱਥੋਂ ਚੱਕ ਲਿਆ
ਇਹ ਨਾ ਉਹ ਹੁਆ ਜੋ ਮੇਰੇ ਮੂੰਹ 'ਚ ਸੀ।
ਫੇਰ?
ਮੇਰਾ ਮੂੰਹ ਗੰਦਾ ਥੋੜੀ ਆ।
ਤੂੰ ਤਾਂ ਗੰਦਾ ਵਾ ਨਾ।
ਮੈਨੂੰ ਲੱਗਿਆ ਕਿ
ਆਮ ਪਾਪੜ ਅਸੀਂ ਲੈ ਕੇ ਆਏ ਸੀਗੇ ਮਾਰਕੀਟ ਤੋਂ, ਉਹ ਖਾ ਰਿਹਾ ਇਹ।
ਓਏ, ਇਹ 'ਚ ਕੀ ਆ? ਇਹ 'ਚ ਕੀ ਆ?
ਉਹ ਕਾਲਾ ਨਮਕ ਆ।
ਇਹ ਫਿਰ
ਓਏ,
ਇਹ 'ਚ ਪਾਉਣਾ। ਓਏ ਦੀਦੀ ਦੇ ਥੋੜਾ ਜਿਹਾ ਮੈਨੂੰ ਵੀ ਦੇ ਦੀ ਖਾ ਐਵੇਂ ਖਾਣ ਨੂੰ।
ਇਹ ਨਾਲ ਖਾਈਦਾ ਹੁੰਦਾ। ਓਏ, ਇੱਕ ਮਿੰਟ ਭਰਾ।
अरे बस कर।
ਓਏ ਹੋਏ,
अरे यार, सारा खाना है क्या तूने? इतना ज्यादा लगा रही है।
ਮੈਂ ਕਹਿੰਦੀ ਆਪਾਂ ਹੀ ਖਾ ਲੈਂਦੇ ਹਾਂ ਨਾ।
ये मैं तो खाना नहीं।
ਬਹੁਤ ਟੇਸਟੀ ਹੁੰਦਾ ਵੈਸੇ।
अरे इधर करना बाकी है ना।
ਆਪਣੀ ਗੱਲ ਹੋ ਰਹੀ ਹੈ ਬਾਹਰ।
ਸੈਕਿੰਡ ਟਾਈਮ। ਕੀ ਗੱਲ ਹੋ ਰਹੀ ਹੈ ਸਾਡੀ? ਹੈ, ਸਾਡੀ ਕੀ ਗੱਲ ਹੋ ਰਹੀ ਹੈ ਦੋਨਾਂ ਦੀ? ਕੀ ਆ ਦਾਦਾ ਓਏ ਬਸ।
ਮੈਨੂੰ ਸਭ ਤੋਂ ਜ਼ਿਆਦਾ ਵਧੀਆ ਬਲੈਕ ਵਾਲਾ ਲੱਗਦਾ, ਇਹ ਖੱਟਾ ਮਿੱਠਾ ਹੁੰਦਾ ਨਾ, ਨਾ ਟੇਸਟੀ ਲੱਗਦਾ। ਤੇ ਉਹ ਵਾਲਾ ਵੀ ਲੱਗਾ, ਸਟ੍ਰਾਬੇਰੀ ਦਿਖਾਈ ਹੋਇਆ।
ਬਿੱਲੀ ਕੇ
ਹੁਣ ਨਾ ਅੰਬ ਐਂਡ ਨਮਕ ਪਾ ਕੇ, ਨਮਕ ਪਾ ਕੇ, ਠੀਕ ਹੈ।
ਹੈ। ਕਿਹੜੇ ਵਾਲਾ?
ਤੇ ਉੱਥੇ ਹੁਣ ਕੀ ਆ, ਦੋ ਤਿੰਨ ਨਾ ਨਵੇਂ ਫਲੇਵਰ ਦੇ ਵੀ ਆਉਣ ਲੱਗ ਗਏ।
ਆਹ ਵਾਲਾ, ਆਹ ਵਾਲਾ
ਇਹ ਵਾਲਾ ਥੋੜੀ ਨਾ ਰੱਖ ਦੇ।
ਕਿੱਥੇ ਆ?
ਉਹ ਦੇ, ਮੈਂ ਪਿਆ ਉਹ। ਤੇ ਇੱਕ ਆਂਦਾ ਹੈਗਾ ਆਹ ਵਾਲਾ ਸਟ੍ਰਾਬੇਰੀ ਫਲੇਵਰ ਦੇ ਵਿੱਚ, 70 ਰੁਪੀਸ ਦਾ, ਬਹੁਤ ਟੇਸਟੀ ਆ ਵਾਲਾ। ਇੱਕ ਮੈਂਗੋ ਫਲੇਵਰ 'ਚ ਵੀ ਆ, ਬਟ ਉਹ ਇੰਨਾ ਜ਼ਿਆਦਾ ਟੇਸਟੀ ਨਹੀਂ ਹੈਗਾ। Sorry sorry, bye bye.
ਕੰਮ ਸਾਰਾ ਹੁਣ ਹੋ ਗਿਆ ਸੀਗਾ ਮੇਰਾ ਤੇ ਇੱਥੇ ਚੱਲਦੇ ਪਈ ਆ ਗਜਰੇਲੇ ਦੀ, ਗਜਰੇਲੇ ਹੀ ਬਣਦਾ ਪਿਆ ਵਾ, ਲੇਕਿਨ ਉਹਨਾਂ ਨੂੰ ਡੈਡਾ ਦੀ ਰੈਸਪੀ ਆ ਇਹ ਤੇ ਉਹਨਾਂ ਨੇ ਕਿਹਾ ਕਿ ਚਲੋ ਇਹਨੂੰ ਪਿੰਨੀਆਂ ਦੀ ਸ਼ੇਪ ਦੇ ਦਿੰਦੇ ਆ। ਇਹ ਬਹੁਤ ਜ਼ਿਆਦਾ ਰੇਅਰ ਹੁੰਦਾ ਵਾ ਕਿ ਨਾ ਕਿ ਡੈਡਾ ਆ ਕੇ ਕਹਿਣ ਕਿ ਚਲੋ ਅੱਜ ਮੈਂ ਆਪਾਂ, ਮੈਂ ਨਹੀਂ ਗਾ, ਮਤਲਬ ਕਿ ਆਪਾਂ ਮਿਲ ਕੇ ਨਾ ਕਿ ਆਹ ਬਣਾਉਂਦੇ ਹਾਂ, ਬਣਾਉਂਦੇ ਹਾਂ। ਬਹੁਤ ਹੀ ਜ਼ਿਆਦਾ ਰੇਅਰ ਦੇਖਣ ਨੂੰ ਮਿਲਦਾ ਮੈਨੂੰ। ਚਲੋ ਲੇਕਿਨ ਨਾ ਕਿ ਐਵੇਂ ਨਾ ਮਜ਼ਾ ਬੜਾ ਆਉਂਦਾ ਕਿ ਲਾਈਕ ਐਵੇਂ ਸਾਰੇ ਇਕੱਠੇ ਹੋ ਕੇ ਐ ਬਣਾਉਂਦੇ ਪਏ ਆ। ਤੇ ਮੈਂ ਇੱਥੇ ਵੀਡੀਓ ਲੱਗੀ ਹੋਈ ਆ, ਕੈਮਰਾਮੈਨ ਜੈਸਮਿਨ ਬਣੀ ਹੋਈ ਆ ਮੈਂ। ਇੱਥੇ ਬਣਦੀ ਪਈ ਆ ਤੇ ਮੈਨੂੰ ਇਹ ਸੱਚੀ ਬਹੁਤ ਜ਼ਿਆਦਾ ਟੇਸਟੀ ਲੱਗੀ। ਇਹ ਵੈਸੇ ਤਾਂ ਨਾ ਡੈਡਾ ਕਹਿੰਦਾ ਸੀਗਾ ਕਿ ਠੰਡਾ ਹੋਊਗਾ ਜ਼ਿਆਦਾ ਟੇਸਟੀ ਲੱਗੂਗਾ, ਬਟ ਮੈਨੂੰ ਇਹ ਗਰਮ ਜ਼ਿਆਦਾ ਟੇਸਟੀ ਲੱਗੀ। ਇੰਨੀ ਸੌਫਟ, ਇੰਨੀ ਟੇਸਟੀ, ਜ਼ਿਆਦਾ ਮਿੱਠਾ ਵੀ ਨਹੀਂ ਸੀਗਾ ਤੇ ਕਿਉਂਕਿ ਮੈਂ ਜ਼ਿਆਦਾ ਮਿੱਠਾ ਖਾਧਾ ਨਹੀਂ ਜਾਂਦਾ, ਤੇ ਲੇਕਿਨ ਬਹੁਤ ਜ਼ਿਆਦਾ ਟੇਸਟੀ ਸੀ।
ਫਾਈਨਲੀ ਹੁਣ ਬਸ ਮੈਂ ਭਾਂਡੇ ਧੋਤੇ ਨੇ ਤੇ ਉਹਦਾ ਕਰ ਲਾ।
ਤੂੰ ਬੋਲੀ ਜਾ।
ਸੋ ਫਾਈਨਲੀ ਹੁਣ ਬਸ ਮੈਂ ਭਾਂਡੇ ਧੋਤੇ ਨੇ ਤੇ ਹੁਣ ਬਸ ਅਸੀਂ ਡਿਨਰ
ਤੂੰ ਮੰਮਾ ਨੇ ਧੋਤੇ ਹੋ।
ਕਰਾਂਗੇ ਤੇ ਹੁਣ ਬਸ ਸੌਂਦੇ ਹਾਂ। ਤੇ ਹੁਣ ਮਿਲਦੇ ਆਪਾਂ ਕੱਲ੍ਹ ਦੇ ਵਲੌਗ ਦੇ ਵਿੱਚ। I hope ਤੁਹਾਨੂੰ ਇਹ ਵਲੌਗ ਵਧੀਆ ਲੱਗਿਆ ਹੋਵੇ। ਮੈਂ ਹੁਣ ਥੋੜ੍ਹੇ ਵੀਡੀਓਜ਼ ਨੂੰ ਹੋਰ ਵਧੀਆ ਕਰਨ ਦੀ ਕੋਸ਼ਿਸ਼ ਕਰਦੀ ਪਈ ਹਾਂ, ਕਿਉਂਕਿ ਨਾ ਮੈਂ ਤੁਹਾਨੂੰ ਦੱਸਾਂ, ਜਦੋਂ ਮੈਂ ਆਪਣੀ ਵੀਡੀਓ ਦਾ ਵੋਇਸ ਓਵਰ ਕਰਦੀ ਹਾਂ ਤਾਂ ਮੰਮਾ ਇੱਕ ਵਾਰ ਨਾ ਲਾਈਕ ਸੁਣਦੇ ਹੁੰਦੇ ਨੇ ਕਿ ਕੁਛ ਇਹੋ ਜਿਹਾ ਤਾਂ ਨਹੀਂ ਬੋਲਦਾ ਜੋ ਨਹੀਂ ਪੜ੍ਹਨਾ ਬੋਲਣਾ ਹੈਗਾ। ਸੋ ਉਦੋਂ ਮੈਂ ਮੰਮਾ ਨੂੰ ਕਹਿੰਦੀ ਹਾਂ ਕਿ ਇਹਦੀ ਨਾ ਆਵਾਜ਼ ਘੱਟ ਕਰ ਲਓ, ਕਿਉਂਕਿ ਮੈਨੂੰ ਆਪਣੀ ਆਵਾਜ਼ ਬਿਲਕੁਲ ਨਹੀਂ ਪਸੰਦ। ਦੂਜੀ ਚੀਜ਼, ਮੈਂ ਜੋ ਬੋਲਦੀ ਹਾਂ ਮੈਨੂੰ ਖੁਦ ਨੂੰ ਨਹੀਂ ਇੰਟਰਸਟ ਆਉਂਦਾ। ਇੱਕ ਦਿਨ ਮੈਂ ਆਪਣੀ ਵੀਡੀਓ ਦੇਖੀ ਐਂਡ ਮੈਨੂੰ ਬਿਲਕੁਲ ਨਹੀਂ ਇੰਟਰਸਟ ਆਇਆ ਦੇਖਣ ਦੇ ਵਿੱਚ। That's why ਮੈਨੂੰ ਲੱਗਿਆ ਕਿ ਵੀਡੀਓ ਨੂੰ ਆਪਾਂ ਨੂੰ ਥੋੜ੍ਹਾ ਜਿਹਾ ਹੋਰ ਬੋਲਣ ਦਾ ਤਰੀਕਾ ਆਪਾਂ ਨੂੰ ਥੋੜ੍ਹਾ ਕਰਨਾ ਚਾਹੀਦਾ। ਸੋ that's why ਮੈਂ ਥੋੜ੍ਹਾ ਇੰਪਰੂਵ ਕਰ ਰਹੀ ਹਾਂ। ਸੋ ਇਹ ਹੈਗਾ ਅੱਜ ਦਾ ਵਲੌਗ। I hope ਤੁਹਾਨੂੰ ਵਧੀਆ ਲੱਗਿਆ ਹੋਊਗਾ। ਵਧੀਆ ਲੱਗਿਆ ਤਾਂ like, subscribe and share ਕਰਨਾ ਨਾ ਭੁੱਲਿਓ। ਸੋ ਹੁਣ ਮਿਲਦਾ ਕੱਲ੍ਹ ਦੇ ਵਲੌਗ ਦੇ ਵਿੱਚ, ਤਬ ਤੱਕ ਕੇ ਲਈ ਬਾਏ ਬਾਏ, ਬਾਏ ਬਾਏ।